ਰਣਜੀਤ ਆਈ ਆ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਠਾਕ। ਕੱਲੀ ਆਈ ਆ?
ਹਾਂਜੀ, ਮੈਂ ਕੱਲੀ ਆਈ ਜੇ।
ਤੇ ਤੂੰ ਅੰਮ੍ਰਿਤ ਨੂੰ ਲੈ ਆਉਣਾ।
ਅੰਮ੍ਰਿਤ ਨੂੰ ਨਹੀਂ ਜੀ ਲੈ ਕੇ ਆਈ ਮੈਂ।
ਕਿਉਂ?
ਬਹਿ ਜਾਓ ਕੋਈ ਗੱਲ।
ਅਮਰਤ ਨੂੰ ਕੀ ਡੈਡੀ ਲਿਆਉਣਾ ਸੀ?
ਕਿਉਂ?
ਬਹਿ ਜਾਓ ਫੁੱਫੜ ਜੀ।
ਉਹਨੇ ਤਾਂ ਹੋਰ ਚੰਨ ਚਾੜਦਾ, ਉਹ ਤਾਂ ਰਾਤ ਦੀ ਇਹਨਾਂ ਕੋਲ ਕਿਤੇ ਚਲ ਗਈ ਹੈ।
ਹੈਂ ਹੈਂ?
ਹੋਰ ਸਾਰਾ ਕਸੂਰ ਤਾਂ ਇਹਨਾਂ ਦਾ ਜਿਨ੍ਹਾਂ ਦਾ ਧਿਆਨ ਵੀ ਨਹੀਂ ਰੱਖਿਆ ਗਿਆ ਇਹਨਾਂ ਕੋਲ।
ਸਾਡਾ ਕਸੂਰ ਕਾਹਦਾ ਦੀਦੀ? ਤੁਸੀਂ ਸਾਰਾ ਇਲਜ਼ਾਮ ਸਾਡੇ ਸਿਰ ਸੁੱਟੀ ਜਾਂਦੇ ਤੇ ਭਾਵੇਂ ਚੁੱਪ ਉਹੀ ਗੱਲਾਂ ਕਰੀ ਜਾਂਦੇ ਤੁਸੀਂ।
ਹੋਰ ਸਾਡੀ ਤਾਂ ਇੱਥੇ ਬਦਨਾਮੀ ਕਰਾਤੀ ਹੈ ਨਾ, ਚਾਰ ਬੰਦਿਆਂ ਦੀ ਡੈਡੀ ਨੂੰ ਖਲੋਣ ਜੋਗਾ ਨਹੀਂ ਰਹਿਣ ਤਾਂ।
ਤੁਹਾਡੀ ਬਦਨਾਮੀ ਹੋਈ ਤੇ ਕੀ ਗੱਲ ਸਾਡੀ ਨਹੀਂ ਹੁੰਦੀ ਨਾਲ?
ਚੱਲ ਹੁਣ ਰੌਲੀ ਨਾ ਪਾਓ। ਮੈਂ ਤਾਂ ਉੱਥੇ ਛੱਡ ਗਿਆ, ਮੈਂ ਕਿਹਾ ਚਲੋ ਆਪਣੇ ਨਾਨਕੇ ਰਹੂਗੀ।
ਜੇ ਭਾਬੀ ਗੁੱਸੇ ਹੁੰਦੀ ਤੇ ਕਿ ਗੱਲ ਤੋਂ ਇੰਨਾ ਕਰਕੇ ਕਰਨਾ ਕਰਕੇ ਮੈਂ ਗੁੱਸੇ ਹੁੰਦੀ ਆ, ਬਾਹਰ ਜਦੋਂ ਫਿਰਦੀ ਤੁਰਦੀ ਆ।
ਤੇ ਉਹ ਜੇ ਤੂੰ ਚੁੱਪ ਰਹਿੰਦੀ ਹੋ ਨਾ ਹਿਸਾਬ ਨਾਲ ਪ੍ਰੇਮ ਨਾਲ, ਤਾਂ ਮੈਂ ਛੱਡਣ ਨਹੀਂ ਜਾਣਾ। ਤੁਹਾਡੇ ਕਲੇਸ਼ ਨੇ ਸਭ ਕੁਝ ਕੀਤਾ।
ਹਾਂ।
ਜੇ ਤੁਸੀਂ ਨਨਾਣ ਭਰਜਾਈ ਕਲੇਸ਼ ਨਾ ਪਾਉਂਦੀਆਂ ਤੇ ਮੈਂ ਛੱਡਣ ਕਿਉਂ ਜਾਣਾ? ਤੁਸੀਂ ਰਲ ਕੇ ਰਹੀਆਂ ਨਹੀਂ, ਇੱਕ ਦਿਨ ਵੀ ਨਹੀਂ ਰਹੀਆਂ।
ਉਹ ਮੇਰੇ ਲਾਗੇ ਕੋਈ ਬਹਿ ਕੇ ਮੈਨੂੰ ਗੱਲ ਤਾਂ ਦੱਸਦੀ।
ਦਾਦੀ ਤੇਰੇ ਲਾਗੇ ਬਹਿ ਗਏ, ਤੂੰ ਪੁੱਛਣਾ ਪੁੱਛੇ ਤਾਂ ਹੀ।
ਚੱਲ ਹੁਣ ਠੰਡੇ ਸੁਭਾਅ ਨਾ, ਹੁਣ ਰੌਲਾ ਨਾ ਪਾਓ, ਹੁਣ ਮੈਂ ਜਾ ਕੇ ਥਾਣੇ ਰਿਪੋਰਟ ਲਿਖਾ ਕੇ ਲਿਆਓ।
ਥਾਣੇ ਨਹੀਂ ਅਜੇ ਰਿਪੋਰਟ ਲਿਖਾਉਣੀ, ਅਜੇ ਪਤਾ ਕਰ ਲੈਂਦੇ ਮੈਨੂੰ ਪੂਰਾ ਪਹਿਲਾਂ, ਫਿਰ ਦੇਖਦੇ ਹਾਂ ਕੀ ਬਣਦਾ। ਜੇ ਤੇ ਹੋਇਆ ਕੰਮ ਹੋਇਆ ਤਾਂ ਫਿਰ ਤਾਂ ਮੈਂ ਰਹਿਣ ਨਹੀਂ ਦੇਣੀ। ਫਿਰ ਇਹਨੂੰ ਰੱਖ ਕੇ ਕੀ ਕਰਨਾ ਇੱਥੇ?
ਚੱਲ ਫੁੱਫੜ ਜੀ, ਚੁੱਪ ਕਰੋ, ਕੁਝ ਨਹੀਂ ਹੋਗਾ।
ਆਹ
ਕੀ ਪਤਾ ਆ ਹੀ ਨਾ ਜਾਵੇ ਜੀ ਉਹ, ਕੋਈ ਪਤਾ ਥੋੜੀ ਹੁੰਦਾ ਵਾ।
ਨਹੀਂ, ਆਉਣ ਦੀ ਨਹੀਂ ਗੱਲ ਹੁੰਦੀ ਰਣਜੀਤ, ਜੇ ਹੁਣ ਉਹ ਚਲ ਗਈ ਆ ਤੇ ਜੇ ਆ ਵੀ ਜਾਊਗੀ ਤੇ ਫਿਰ ਉਹ ਏਦਾਂ ਥੋੜ੍ਹੀ ਗੱਲ ਹੋਈ, ਘਰ ਦੇ ਵਿੱਚ ਰਹਿ ਰਿਹਾ ਜਾਂਦਾ ਹੁੰਦਾ।
ਅਜੇ ਕਿਹੜਾ ਕਿਸੇ ਨੂੰ ਪਤਾ ਲੱਗਿਆ ਵਾ? ਆਪਸ ਵਿੱਚ ਗੱਲ ਆ ਸਾਡੇ ਵਿੱਚ।
ਤੇ ਇਹੋ ਜੀ ਗੱਲ ਪਤਾ ਲੱਗਣਾ ਰਣਜੀਤ ਰਹਿਣੀ ਆ।
ਪਰ ਇਹ ਆ ਵੀ ਤੁਸੀਂ ਉੱਥੇ ਉੱਥੇ ਰਹੀ ਤੁਹਾਡੇ ਕੋਲ, ਤੁਸੀਂ ਥੋੜ੍ਹਾ ਬਹੁਤਾ ਖਿਆਲ ਰੱਖਦੇ ਉਹਦਾ ਤੁਸੀਂ।
ਗੱਲ ਜੇ ਦੀਦੀ ਤੁਸੀਂ ਰੌਲਾ ਪਾਓਗੇ ਤੇ ਫੇਰ ਹੀ ਪਤਾ ਲੱਗਣੀ ਆ, ਓਦਾਂ ਨੀ ਕਿਸੇ ਨੂੰ ਪਤਾ ਲੱਗਦੀ ਗੱਲ।
ਪਰ ਉਹ ਤਾਂ ਨਿਆਣੇ ਸਨ, ਤੁਹਾਨੂੰ ਤਾਂ ਚਾਹੀਦਾ ਨਾ ਉਹਦਾ ਧਿਆਨ ਰੱਖਣਾ।
ਜੋਤੀ ਦੀਦੀ, ਅਸੀਂ ਤਾਂ ਧਿਆਨ ਰੱਖਦੇ ਰਹੇ, ਹੁਣ ਮੈਨੂੰ ਕੀ ਪਤਾ ਤੇਰੇ ਦਿਲ ਵਿੱਚ ਕੀ ਹੈ ਤੇ ਉਹਦੇ ਦਿਲ ਵਿੱਚ ਕੀ ਸੀ।
ਹੁਣ ਇਹ
ਤੁਹਾਡੇ ਲਾਗੋਂ ਇੰਨਾ ਟਾਈਮ ਰਹਿੰਦੀ ਰਹੀ, ਤੁਹਾਨੂੰ ਪਤਾ ਹੀ ਉਹਦੇ ਦਿਲ ਵਿੱਚ ਕੀ ਆ।
ਤੇ ਮੈਨੂੰ ਤਾਂ ਹੀ ਤੇ ਮੇਰੇ ਲਾਗੇ ਬਹਿੰਦੀ ਨਹੀਂ ਵੀ ਭਾਬੀ ਗੁੱਸੇ ਹੁੰਦੀ ਕਿ ਕੰਮ ਤੋਂ ਮੈਨੂੰ ਗੱਲ ਤੋਂ ਤਾਂ ਹੀ।
ਜੇ ਤੁਸੀਂ ਸਿਆਣੇ ਹੁੰਦੇ ਤੁਹਾਡੇ ਲਾਗੇ ਬਹਿੰਦੀ ਖਲੋਂਦੀ ਉਹ, ਤੁਹਾਨੂੰ ਦੁੱਖ ਸੁੱਖ ਦੱਸਦੀ ਆਪਣਾ।
ਉਹ ਚੱਲ ਹੁਣ ਤੁਸੀਂ ਨਾ ਕਲੇਸ਼ ਨਾ ਤੁਸੀਂ ਨਾ ਪਾਓ ਕਲੇਸ਼।
ਤੁਸੀਂ ਤਾਂ ਨਾਲ ਹੀ ਲਾਉਂਦੇ ਉਹਨੂੰ ਵਿਚਾਰੀ ਨੂੰ।
ਤੁਸੀਂ ਕਾਹਤੋਂ ਹੁਣ ਕਲੇਸ਼ ਪਾਈ ਜਾਣੀ ਹੈ? ਅੱਗੇ ਅੱਗੇ ਟੈਨਸ਼ਨ ਮਾਰੀ ਐ ਮੈਂ ਤੇ ਕੁੜੀਆਂ ਵੱਲੋਂ ਇੰਨਾ ਦੁਖੀ ਆ ਨਾ ਵੀ ਗੱਲ ਹੀ ਛੱਡ ਦੋ।
ਹੁਣ ਗੱਲਾਂ ਕਰਦੇ ਤੁਸੀਂ। ਚੱਲ ਫੁੱਫੜ ਜੀ, ਤੁਸੀਂ ਟੈਨਸ਼ਨ ਨਾ ਲਓ ਹੁਣ ਕਿਸੇ ਗੱਲ ਦੀ।
ਆਹ
ਫੁੱਫੜ ਨੂੰ ਤਾਂ ਟੈਨਸ਼ਨ ਹੋਣੀ ਹੈ, ਹੁਣ ਮਨਪ੍ਰੀਤ ਦੀ ਟੈਨਸ਼ਨ ਲੈਣੀ, ਹੁਣ ਰਹਿੰਦੀ ਖੁੰਦੀ ਇਹਦੀ ਪੈ ਗਈ ਆ।
ਸਾਰਿਆਂ ਨੂੰ ਟੈਨਸ਼ਨ ਆ ਜੋਤੀ ਦੀਦੀ, ਕੀ ਗੱਲ ਸਾਨੂੰ ਟੈਨਸ਼ਨ ਨਹੀਂ ਹੈਗੀ ਕੋਈ ਵੀ? ਸਾਡੀ ਕੁਝ ਨਹੀਂ ਲੱਗਦੀ ਉਹ।
ਆਹ
ਲਿਖਾ ਗਿਆ ਥਾਣੇ ਵਾਲੇ ਵਿੱਚੇ ਇਹਨਾਂ ਨੂੰ ਆਪੇ ਧੂਈ ਫਿਰਨਗੇ, ਨਾਲੇ ਦੱਸਣਗੇ ਕਿੱਥੇ ਆ।
ਇਹਨਾਂ ਨੂੰ ਲਿਖਾ ਕੇ
ਸਾਨੂੰ ਕਿਉਂ ਖਾ ਗਿਆ
ਹਾਂ
ਗਿਆ ਰਿਆ।
ਵਿੱਚ? ਅਸੀਂ ਕੀ ਮਾੜਾ ਕੀਤਾ ਕਿਸੇ ਦਾ?
ਆਹ
ਕੀਤਾ ਸਾਰਾ
ਲਗਾ ਗਿਆ
ਕੋਈ ਨਹੀਂ ਕਰਦਾ ਮੈਨੂੰ ਪਹਿਲਾਂ।
ਕਸੂਰ ਤਾਂ ਸਹੁਰਿਆਂ ਦਾ। ਪਹਿਲ ਜਦੋਂ ਤੁਹਾਨੂੰ ਮੈਂ ਕਿਹਾ ਸੀ ਮਨਪ੍ਰੀਤ ਕੋ ਛੱਡ ਆਓ।
ਕੋਈ ਤੁਸੀਂ ਰੌਲੀ ਨਾ ਪਾਓ ਪਹਿਲਾਂ, ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਰੌਲੀ ਕਾਹਤੋਂ ਪਾਈ ਜਾਂਦੀਆਂ ਜੇ? ਇੱਕ ਦੋ ਦਿਨ ਵੇਖ ਲਓ, ਕਰ ਲਓ ਕੋਈ ਕਰ ਲਓ, ਥਾਣੇ ਜ਼ਰੂਰੀ ਲਿਖਾਉਣੀ ਹੈ? ਥਾਣੇ ਨਹੀਂ ਲਿਖਾਉਣਾ, ਜੇ ਤੋਂ ਆ ਗਈ ਤੇ ਫੇਰ ਤੋਂ ਉਹਦਾ ਕੰਮ ਕਰ ਦੇਣਾ।
ਇਹ ਚਾਹੁੰਦੀ ਆ ਕਿ ਬੇਇੱਜ਼ਤੀ ਹੋਵੇ ਘਰ ਦੀ।
ਆਹ
ਮੈਂ ਕਾਹਦੀ ਚਾਹੁੰਦੀ, ਮੈਂ ਤਾਂ ਨਹੀਂ ਘਰ
ਆਹੋ,
ਆਹ
ਵੜੇ ਹੀ ਨਾ, ਹੁਣ ਇਹਨੇ ਬੜਾ ਸਾਨੂੰ ਬਾਹਰ ਨਿਕਲਣ ਜੋਗਾ ਛੱਡਿਆ ਨਹੀਂ ਜਿਹੜਾ।
ਬੜੇ ਫੇਰ
ਤੁਸੀਂ ਰੌਲੀ ਨਾ ਪਾਓ, ਤੁਸੀਂ ਲੋਕਾਂ ਨੂੰ ਨਾ ਸੁਣਾਓ ਹੁਣ।
ਅਜੇ ਕੀ ਹੋ ਗਿਆ, ਪਤਾ ਲੱਗ ਗਿਆ ਤੈਨੂੰ?
ਤੇ ਜੇ ਆ ਗਈ ਤੇ ਫੇਰ ਤੇ ਰਹਿਣੀ ਨਹੀਂ ਦੇਣੀ ਨਾ।
ਇਹ ਤਾਂ ਪਹਿਲਾਂ ਵੀ ਨਹੀਂ ਨਾਲ ਲਾਉਂਦੀ ਉਹਨੂੰ।
ਜੇ ਤੂੰ ਇਹ ਕੰਮ ਕੀਤਾ ਹੋਇਆ ਫੇਰ ਨਹੀਂ ਮੈਂ ਰਹਿਣ ਦੇਣੀ।
ਫਿਰ ਬਾਹਰ ਨਹਿਰੇ ਹੀ ਪਾ ਆਇਓ, ਉਹਨੂੰ ਘਰ ਨਾ ਲਿਆਇਓ।
ਆਹ ਆਹੋ
ਅਜੇ ਤਾਂ ਫੁੱਫੜ ਜੀ ਕੋਈ ਪਤਾ ਨਹੀਂ, ਕਿਸੇ ਰਿਸ਼ਤੇਦਾਰ ਕੋਲ ਗਈ ਹੋਵੇ, ਬੰਦੇ ਦੀਆਂ ਸੌ ਸਹੇਲੀਆਂ ਭੈਣਾਂ ਹੁੰਦੀਆਂ ਨੇ, ਪਤਾ ਥੋੜੀ ਹੁੰਦਾ ਵਾ।
ਆਹੋ, ਕੋਈ ਨਹੀਂ, ਇੱਕ ਦੋ ਦਿਨ ਵੇਖ ਲੈਣ ਦਿਓ ਮੈਨੂੰ, ਸ਼ਾਇਦ।
ਐਵੇਂ ਤੁਸੀਂ ਪਹਿਲਾਂ ਰੌਲਾ ਪਾ ਦੋ ਉਹਦੇ ਪਿੱਛੇ ਲੱਗ ਕੇ ਤੇ ਕੁਝ ਪਤਾ ਥੋੜੀ ਆ, ਐਵੇਂ ਲੱਭ ਜੇ ਤੇ ਫਿਰ।
ਉਹ ਇਹਦੇ ਰੌਲੇ ਨੇ ਤਾਂ ਅੱਗੇ ਸਾਰਾ ਪੰਗਾ ਪਾਇਆ।
ਆਹੋ, ਹੁਣ ਮੱਥਾ ਦਿੰਦੀ ਆ।
ਜੇ ਇਹ ਚੰਗੀ ਚੰਗੀ ਹੁੰਦੀ ਤੇ ਏਦਾਂ ਕੁ ਹੁੰਦੀ? ਜੇ ਚੰਗੀ ਹੁੰਦੀ ਤਾਂ ਉਹਨੂੰ ਉੱਥੇ ਮੈਂ ਛੱਡ ਛੱਡ ਕੇ ਹੋਣਾ ਸੀ, ਆਪਣੇ ਘਰ ਰਹਿੰਦੀ।
ਹਾਂਜੀ, ਹੁਣ ਏਦਾਂ ਕਰਦੇ ਆ, ਕਈ ਰਿਸ਼ਤੇਦਾਰ ਨੂੰ ਫੋਨ ਫਾਨ ਲਾ ਕੇ ਪੁੱਛ ਲੈਂਦੇ ਆ।
ਚਲੋ ਰਿਸ਼ਤੇਦਾਰ ਕਰਦੇ ਹੁਣ ਕਿਸੇ ਨੂੰ ਫੋਨ, ਤੇ ਤੁਸੀਂ ਅਜੇ ਚੁੱਪ ਦੇ ਇੱਕ ਦੋ ਦਿਨ ਰੁਕੋ, ਰੁਕ ਕੇ ਤੇ ਫੇਰ ਦੇਖਦੇ ਆ ਕੀ ਹੋਣਾ।
ਹਾਂਜੀ।
ਜੇ ਤਾਂ ਆ ਜੂਗੀ ਤੇ ਜੇ ਤੁਹਾਨੂੰ ਪੂਰਾ ਪਤਾ ਲੱਗ ਗਿਆ ਵੀ ਮਾੜਾ ਕੰਮ ਤੇ ਗਈ ਸੀ ਤੇ ਫੇਰ ਤੇ ਨਹੀਂ ਅਸੀਂ।
ਪਾਣੀ ਪੀਓ ਡੈਡੀ।
ਪਾਣੀ ਮੈਂ ਕੀ ਪੀਣਾ ਵਾ?
ਪਾਣੀ ਤੇ ਪੀ ਲਓ ਹੁਣ, ਪਾਣੀ ਤੇ ਕਾਹਦੀ ਨਾਰਾਜ਼ਗੀ ਆ? ਮੈਂ ਤਾਂ ਹੁਣ ਇੰਨਾ ਕੰਮਾਂ ਤੋਂ ਹੀ ਟੋਕਦੀ ਆ ਰਣਜੀਤ, ਮੈਨੂੰ ਹੁਣ ਕੀ ਪਤਾ ਸੀ ਇਹਦੇ ਦਿਲ 'ਚ ਕੀ ਆ। ਜੇ ਭਾਬੀ ਗੁੱਸੇ ਹੁੰਦੀ ਤੇ ਭਾਬੀ ਚੰਗੀ ਨਹੀਂ। ਮੈਂ ਤਾਂ ਦੋਵੇਂ ਬੰਨੇ ਅੜੀਏ ਲੱਕੋ ਫਾਹੇ ਆਈ ਆਂ। ਜੇ ਮੈਂ ਉਹਦੀਆਂ ਸੁਣਦੀ, ਜੇ ਚਾਚੀ ਹੁਣਾਂ ਘਰ ਤੁਰੀ ਫਿਰਦੀ, ਜਵਾਨ ਹੀ ਧੀ ਪੁੱਤ, ਮੈਂ ਤਾਂ ਹੀ ਡੱਕਦੀ ਸੀ। ਹੁਣ ਕਿਸੇ ਦੇ ਦਿਲ ਦਾ, ਹੁਣ ਤੇਰੇ ਦਿਲ ਦਾ ਮੈਨੂੰ ਕੀ ਪਤਾ, ਉਹਦੇ ਦਿਲ ਦਾ ਮੈਨੂੰ ਕੀ ਪਤਾ ਵੀ ਉਹਨੇ ਆਹ ਕੰਮ ਕਰਨਾ ਵਾ।
ਚਾਚੀ ਹੋਣੀ ਕਿਹੜੇ ਬੇਗਾਨੇ ਸੀ, ਉਹ ਵੀ ਤੇ ਆਪਣੇ ਹੀ ਆ। ਜੇ ਤੁਸੀਂ ਏਦਾਂ ਦੇ ਕੰਮ ਨਾ ਉਹਦੇ ਨਾਲ ਕਰਦੇ ਤੇ ਫੁੱਫੜ ਜੀ ਨਾ ਸਾਡੇ ਕੋਲ ਛੱਡ ਕੇ ਆਉਂਦੇ ਉਹਨਾਂ ਨੂੰ।
ਤੇ ਉਹ ਸਿਆਣੀ ਹੁੰਦੀ, ਮੈਨੂੰ ਮੇਰੇ ਨਾਲ ਹੀ ਗੱਲ ਕਰਦੀ ਤੇ ਮੈਂ ਆਪੇ ਡੈਡੀ ਨੂੰ ਦੱਸ ਦਿੰਦੀ।
ਤੁਹਾਡੇ ਨਾਲ ਤਾਂ ਗੱਲ ਕਰਦੇ ਨਾ ਜੇ ਤੁਸੀਂ ਲਾਗੇ ਬਹਿੰਦੇ ਖਲੋਂਦੇ ਉਹਦੇ ਨੂੰ।
ਹੁਣ ਜਿਹਦਾ ਮੇਰੇ ਤੇ ਨਾ ਹਰ ਵੇਲੇ ਨਾ ਹਰ ਵੇਲੇ ਕਲੇਸ਼ ਹੀ ਰਹਿੰਦਾ ਮੇਰੇ।
ਹਾਂਜੀ।
ਆ ਹੁਣ ਮੋਟਰਸਾਈਕਲ ਖਰਾਬ ਹੀ, ਮੈਂ ਗੁਆਂਢੀਆਂ ਦਾ ਲੈ ਕੇ ਹੈਂ, ਕੋਈ ਨਾ ਕੋਈ ਵਿਗੜਿਆ ਰਹਿੰਦਾ। ਉਹ ਵੱਡੀ ਕੁੜੀ ਆ, ਉਹ ਬਿਮਾਰ ਪਈ ਹੈ, ਹੁਣ ਨਿੱਕੀ ਆ ਤੇ ਇਹਨੇ ਇਦਾਂ ਕਰ।
ਤੇ ਵੱਡੀ ਕੁੜੀ ਦਾ ਸਾਨੂੰ ਕਿਹੜਾ ਦੁੱਖ ਨਹੀਂ, ਮੈਂ ਤਾਂ ਆਪ ਕਹਿਣ ਡਈ ਜਾਓ ਉਹਦੇ ਕੋਲ, ਚੱਲ ਨਾਲੇ ਉਹਦੇ ਪਤਾ ਲੈ ਆਓ।
ਮੈਂ ਤਾਂ ਜਦੋਂ ਦਾ ਜਦੋਂ ਦੀ ਇਹ ਨਾਲ ਦੀ ਇਦਾਂ ਹੋ ਗਈ, ਮੈਂ ਤਾਂ ਦੁਖੀ ਹੋ ਗਿਆ।
ਹਾਂਜੀ ਫੁੱਫੜ ਜੀ, ਸਾਨੂੰ ਕਿਹੜਾ ਦੁੱਖ ਨਹੀਂ ਹੈਗਾ, ਸਭ ਤੋਂ ਜ਼ਿਆਦਾ ਦੁੱਖ ਤੇ ਸਾਨੂੰ
ਹਾਂ,
ਤੇ ਡੈਡੀ ਨੂੰ ਇਹ ਚੱਲ ਮੈਂ ਹੁਣ ਜੇ ਮੈਂ ਮਾਂ ਵਾਂਗ ਉਹਨੂੰ ਸਮਝਦੀ, ਹੁਣ ਮੇਰੇ ਨਾਲ ਗੱਲ ਕਰਦੀ ਤੇ ਫੇਰ ਹੀ, ਤੇ ਮੈਂ ਆਪੇ ਡੈਡੀ ਨਾਲ ਗੱਲ ਕਰਦੀ ਤੇ ਡੈਡੀ ਆਪੇ ਉਹਦੇ ਭਰਾ ਨਾਲ ਕੋਈ ਗੱਲ ਸਮਝਾਉਂਦੇ ਤੇ ਵਿੱਚ ਕੋਈ ਪਾ ਕੇ ਚਲੋ ਤਾਂ ਫੇਰੇ ਦੇ ਦਿੰਦੇ ਉਹਦੇ ਉੱਥੇ ਹੀ ਕਰ ਦਿੰਦੇ ਜਿੱਥੇ ਆਂਦੀ।
ਹੀ ਆ। ਜੇ ਉਹਨੇ ਨਨਾਣ ਨੂੰ ਭੈਣ ਬਣਾਇਆ ਹੁੰਦਾ ਤੇ ਫੇਰ ਤੁਹਾਨੂੰ ਦੱਸਦੀ ਨਾ ਕੁਛ।
ਨਹੀਂ ਭੈਣਾ, ਜੇ ਇਹਦਾ ਬੰਦਾ ਕੌੜ ਨਾਲ ਥੋੜਾ ਕੁੰਦਾ, ਇਹਦਾ ਇਹ ਮਤਲਬ ਨਹੀਂ ਹੁੰਦਾ ਵੀ ਮੈਂ ਉਹਨੂੰ ਚੰਗੀ ਨਹੀਂ ਜਾਣਦੀ। ਮੈਂ ਇਹਨਾਂ ਕੰਮਾਂ ਤੋਂ ਡਰਦੀ, ਉਹ ਚੰਨ ਤਾਂ ਉਹਨੇ ਚਾੜ ਤੇ ਫਿਰ
ਤੁਸੀਂ ਚਾਹੁੰਦੇ ਨਾ।
ਆਹੋ,
ਚੰਗੀ ਤੇ ਮੈਂ ਅਜੇ ਵੀ ਨਹੀਂ ਲੱਗਣੀ ਜੇ ਮੈਂ ਰੋਕਦੀ ਹਾਂ ਉਹਨੂੰ ਤੇ ਇਸੇ ਦੁੱਖੋਂ ਮੈਂ ਡੱਕਦੀ ਹਾਂ ਤੇ ਉਹ ਕੰਮ ਹੋ ਗਿਆ।
ਉਹ ਤੇ ਤੂੰ ਚੁੱਪ ਕਰ। ਐਸੇ ਤਾਂ ਆ ਤੇਰੀ ਜ਼ਬਾਨ ਨੇ ਸਭ ਕੁਝ ਕਰਾਇਆ।
ਆਹੋ, ਮੇਰੀ ਜ਼ਬਾਨ ਨੇ, ਮੈਂ ਕਿਹਾ ਉਹਨੂੰ ਚਲ ਜਾ ਕਿਸੇ ਦੇ ਨਾਲ, ਮੈਂ ਨਾਨਕੇ ਚਲ ਗਈ।
ਹਾਂ, ਹਰ ਵੇਲੇ ਤੇਰਾ ਜਿਹੋ ਜ਼ਬਾਨ ਪਰੜ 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 ਪਰੜ।
ਸਾਰਾ ਕਸੂਰ ਤਾਂ ਤੁਹਾਡੇ ਸਹੁਰਿਆਂ ਦਾ ਵਾ।
ਲੈ ਜੋਤੀ ਦੀਦੀ, ਤੁਸੀਂ ਬੋਲੀ ਜਾਂਦੇ ਜੇ, ਸਹੁਰਿਆਂ ਨੂੰ ਦੱਸੋ ਕਾਹਦਾ ਕਸੂਰ ਆ?
ਜੋ ਘਰੋਂ ਤਾਂ ਕਦੀ ਬਾਹਰੋਂ ਨਿਕਲੀ ਨਹੀਂ, ਤੇਰੇ ਨਾਲ ਹੀ ਮੋਪੜ ਤੇ ਚੜੀ ਫਿਰਦੀ ਤੇ ਚੜੀ ਫਿਰਦੀ।
ਵੇਖ ਲਓ ਫੁੱਫੜ ਜੀ।
ਮੈਨੂੰ ਹੁਣ ਕੀ ਪਤਾ ਇੱਥੇ ਕੀ ਕਰਦੀ ਕੀ
ਤੁਸੀਂ ਲੜ ਲਓ ਪਹਿਲਾਂ, ਤੁਸੀਂ ਲੜ ਲਓ।
ਫੁੱਫੜ ਜੀ, ਵੇਖ ਲਓ ਇਹਦੇ ਕੰਮ, ਸਾਰਾ ਕਸੂਰ ਸਾਡਾ ਕੱਢੀ ਜਾਂਦੀ ਆ। ਅਸੀਂ ਕੀ ਮਾੜਾ ਕੀਤਾ ਵਾ?
ਇਹ ਕਾਹਦਾ ਬੋਲ ਬੁਲਾਰਾ ਇਹਨਾਂ ਦੇ ਘਰ ਹੋਣ ਡਿਆ ਵਾ? ਪੰਜਾਬ ਦੀ ਜਿੱਤਣਾ ਨਾ ਅੰਮ੍ਰਿਤ ਚਲ ਗਈ ਹੁੰਦੀ ਆ। ਬੜੀ ਰੌਲੀ ਪੈਣ ਡਈ ਆ ਹੈਂ।
ਇਹਦਾ ਤਾਂ ਕਸੂਰ ਹੀ ਕੋਈ ਨਹੀਂ ਤੇ।
ਜੇ ਉਹ ਸਿਆਣੀ ਹੁੰਦੀ ਤੇ ਮਾਂ ਬਣ ਕੇ ਦੱਸਦੀ ਉਹਨੂੰ, ਫੇਰ ਕਹਿਣਾ ਭਾਬੀਆਂ ਨੂੰ ਏਦਾਂ ਕਹਿੰਦੇ ਤੇ ਏਦਾਂ ਕਹਿੰਦੇ ਆ।
ਆਹੋ, ਇਹਦਾ ਕਸੂਰ ਆ, ਕਦੀ ਕਿਸੇ ਦਾ ਕਸੂਰ ਆ, ਕਦੀ ਕਿਸੇ ਦਾ। ਤੁਹਾਨੂੰ ਆਖਿਆ ਹੁਣ ਚੁੱਪ ਕਰੋ, ਰੌਲੀ ਨਾ ਪਾਓ, ਇੱਥੇ ਕੋਈ ਸੁਣੂਗਾ ਫੇਰ ਕੀ ਹੋਊਗਾ? ਤੁਸੀਂ ਦੋ ਚਾਰ ਦਿਨ ਤੇ ਸਬਰ ਨਹੀਂ ਕਰ ਸਕਦੀਆਂ?
ਇਹਨੇ ਜ਼ਿਆਦਾ ਰੌਲਾ ਪਾਇਆ ਵਾ, ਮੈਂ ਤਾਂ ਉਹਦੀ ਆਣ ਕੇ ਚੁੱਪ ਆ।
ਆਪ ਹੀ ਚੁੱਪ ਕਰੋ ਤੁਸੀਂ, ਤੁਹਾਡਾ ਕਿਸੇ ਦਾ ਵੀ ਨੀ ਕਸੂਰ ਤੇ ਮੇਰੀ ਕਿਸਮਤ ਦਾ ਵਾ।
ਰੱਬਾ, ਕੀ ਪਤਾ ਮੋੜੀ ਆਵੇ ਕੁੜੀ ਹੈਂ। ਤੇ ਬਹੁਤੀ ਕਿਸੇ ਨਾਲ ਗੱਲ ਵੀ ਨਹੀਂ ਕਰਨੀ ਚਾਹੀਦੀ ਹੈਗੀ, ਤੇ ਝੱਗਾ ਚੁੱਕਿਆ ਆਪਣੇ ਢਿੱਡ ਨੰਗਾ ਹੁੰਦਾ ਵਾ।
ਜੋ ਮੇਰੀ ਕਿਸਮਤ 'ਚ ਲਿਖਿਆ ਉਹ ਕਸੂਰ ਆ। ਤੇ ਤੁਸੀਂ ਹੁਣ ਆਪਣੀ ਆਪਣੀ ਖਿੱਚੜ ਕੜੀ ਲਈ ਫਿਰਦੀਆਂ ਜੀ। ਤੁਸੀਂ ਬਹਿ ਕੇ ਸੋਚੋ, ਕੋਹ ਕੋਹ ਕੇ ਕਰੋ ਵੀ ਕੀ ਕਰਨਾ ਕੀ ਨਹੀਂ ਕਰਨਾ, ਤੇ ਤੁਸੀਂ ਤਾਂ ਕੁੱਕੜਾਂ ਵਾਲੀ ਲੜਾਈ ਪਾਤੀ ਹੈਂ।
ਫੁੱਫੜ ਜੀ, ਫੋਨ ਵੇਖੋ ਕਿਹਦਾ ਆਇਆ ਵਾ।
ਹੈਲੋ, ਹੈਲੋ, ਬੰਦ ਕਰਤਾ, ਪਤਾ ਨਹੀਂ ਕਿਹਦਾ ਆਇਆ ਕਿਹਦਾ।
ਕਿਹਦਾ ਫੋਨ ਸੀ?
ਪਤਾ ਹੀ ਨਹੀਂ ਕਿਹਦਾ ਆਇਆ ਵਾ। ਤੇ ਮੈਂ ਤਾਂ ਆਖਿਆ 2-4 ਦਿਨ ਤੁਸੀਂ ਰੁਕੋ, ਇੱਕ ਵੇਖ ਲੈਣ ਦਿਓ, ਕੁਛ ਕਰ ਲੈਣ ਦਿਓ, ਕੋਈ ਕਿਤੇ ਸੋਚ ਕੇ ਸਮਝ ਕੇ ਕੋਈ ਸਿਆਣਪਣਾ ਪੈਰ ਧਰਨਾ ਹੋ ਕਿ ਤੁਸੀਂ ਆਉਂਦਿਆਂ ਲੜਨ ਲੱਗ ਪਈਆਂ ਤੂੰ
ਝੋਨੇ ਵਾਲੇ ਦਾ ਆਉਣ ਡਿਆ ਫੋਨ, ਚਲ ਚਾਹ ਆਂਦੇ ਦੇ ਜੋ, ਮੈਂ ਬਣਾਈ ਚਾਹ ਲੈ ਜਾਓ।
ਚਾਹ ਵੀ ਲੈ ਜਾਂਦੇ ਆ। ਉਹ ਨਹੀਂ ਹਾਲ।
ਚੱਲ ਫੁੱਫੜ ਜੀ, ਕੋਈ ਗੱਲ ਨਹੀਂ, ਤੁਸੀਂ ਦੇਵੋ ਚਾਹ ਤੇ ਮੈਂ ਫਿਰ ਇੱਥੇ ਬੈਠੀ ਜੇ।
ਕੋਈ ਨਹੀਂ ਦੇ ਆਉਂਦੇ ਚਾਹ।
ਤੁਸੀਂ ਨਾ ਟੈਨਸ਼ਨ ਲਓ ਕਿਸੇ ਗੱਲ ਦੀ, ਜੋ ਹੋਣਾ ਆਪੇ ਹੋ ਹੀ ਜਾਣਾ ਵਾ।
ਉਹ ਟੈਨਸ਼ਨ ਤਾਂ ਹੁੰਦੀ ਆ, ਟੈਨਸ਼ਨ ਕਿਉਂ ਨਹੀਂ ਹੁੰਦੀ ਭਲਾ? ਇਹ ਵੀ ਗੱਲ ਆ ਵੀ ਨਹੀਂ ਟੈਨਸ਼ਨ ਹੁੰਦੀ, ਟੈਨਸ਼ਨ ਤਾਂ ਹੁੰਦੀ ਆ।
ਕਿੱਦਾਂ ਆੜੂ ਸਾਰੇ ਐ ਪੱਕ ਗਈ ਉਹ। ਤੇ ਇਹ ਆ ਵੀ ਘਰ ਦੇ ਵਿੱਚ ਬਿਮਾਰੀ ਪੈ ਗਈ ਆ, ਬਿਪਤਾ, ਮਨਪ੍ਰੀਤ ਪਈ ਆ ਤੇ ਕਿਸੇ ਦਾ ਧਿਆਨ ਨਹੀਂਗਾ ਵੀ ਸਾਡੇ ਆੜੂ ਪੱਕੇ ਆ ਜਾਂ ਇਹਨੂੰ ਤੋੜੀਏ ਜਾਂ ਖਾਈਏ। ਇਹ ਤੋਤੇ ਹੀ ਟੁਕ ਟੁਕ ਸੁੱਟੀ ਤੁਰੇ ਜਾਂਦੇ ਆ, ਕਿੱਦਾਂ ਪੱਕੇ ਹੀ ਉਹ। ਮੈਂ ਆਖਿਆ ਤਾਂ ਹੈਗਾ ਵਾ ਸੁੱਖ ਨੂੰ ਵੀ ਜਾ ਲਿਆ ਥਾਲੀ ਫੜ ਕੇ ਤੇ ਮੈਂ ਤੁਹਾਨੂੰ ਆ ਤੋੜ ਦਿੰਦਾ ਵਾ, ਚੱਲ ਖਾ ਖੂ ਲਓ। ਹੁਣ ਇਹ ਆ ਵੀ ਖਾਣਾ ਥੋੜਾ ਮੁੱਕ ਜਾਣਾ ਵਾ, ਉਹ ਤੇ ਖਾਂਦੇ ਹੀ ਰਹਿਣਾ, ਢਿੱਡ ਦੇ ਬਦਲੇ ਝੁਲਸਾ ਤੇ ਦੇਣਾ ਹੀ ਆ ਪੈਣਾ ਢਿੱਡ ਨੂੰ।
ਸਿਰ ਪੀੜ ਬੜੀ ਹੋਣ ਦੀ ਹੈ ਯਾਰ।
ਲੈ ਡੈਡੀ ਜੀ, ਗੋੜੇ ਗੋੜੇ ਗਰਮੀ, ਕਿਤੇ ਤੁਸੀਂ ਵੀ ਨਹੀਂ ਬਹਿੰਦੇ ਧੁੱਪ ਵਿੱਚ।
ਲੈ ਆਈ ਆ ਥਾਲੀ? ਉਹ ਤਾਂ ਮੈਂ ਇਹ ਤਾਂ ਗੱਲ ਕਹਿਣਾ ਵਾ ਵੀ ਮੈਂ ਨਹੀਂ ਬਹਿੰਦਾ, ਤੁਸੀਂ ਤੇ ਮੈਨੂੰ ਆਖੀ ਜਾਣਾ ਵਾ। ਹੁਣ ਵੇਹਾ ਵੀ ਪੱਕੇ ਆ ਸਾਰੇ ਤੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਉਹ ਡਿੱਗਣਾ ਪਈ
ਹਾਏ ਹਾਏ ਡੈਡੀ ਜੀ, ਇੱਥੇ ਕਹਿਰਾਂ ਦਾ ਖੋਬਾ ਹੋਇਆ ਵਾ, ਤੁਸੀਂ ਤੇ ਮੈਨੂੰ ਵੀ ਸੱਟ ਲਵਾ ਦੇਣੀ ਲੱਗਦਾ ਹੁਣ।
ਤੇ ਪੁੱਤ ਤੂੰ ਤੇ ਮੈਂ ਤੇ ਤੇਰੇ ਕੋਲ ਥਾਲੀ ਮੰਗਾਈ ਸੀ ਤੇ ਮੈਂ ਤੇ ਤੈਨੂੰ ਇਹੋ ਆਖਿਆ ਵੀ ਤੂੰ ਮੈਨੂੰ ਥਾਲੀ ਫੜਾ ਦੇ, ਤੂੰ ਇੱਥੇ ਖਲੋਤੀ ਰਹਿ, ਕੋਈ ਨਹੀਂ ਮੈਂ ਤੋੜ ਦਿੰਦਾ ਤੈਨੂੰ।
ਅੱਗੇ ਇੱਕ ਸੱਟ ਲੱਗ ਗਈ ਪਈ, ਹੁਣ ਤੁਸੀਂ ਦੂਜੀ ਵੀ ਪਾਓਗੇ। ਮੁੜ ਕੇ ਇਹ ਕਿਹਦੇ ਸਿਰ ਲੈਣੇ ਅਜੇ?
ਪੁੱਤ ਇਹੋ ਜਿਹੀਆਂ ਗੱਲਾਂ ਨਾ ਬੋਲ, ਮੇਰੇ ਕੋਲ ਤੇ ਇੱਕ ਹੀ ਨਹੀਂ ਝੱਲੀ ਜਾਣ ਡਈ ਤੇ ਤੂੰ ਮੈਨੂੰ ਏਦਾਂ ਆਖੀ ਜਾਂਦੀ ਆ।
ਨਹਾ ਕੇ ਆਈ ਮੈਂ, ਕੋਈ ਫਾਇਦਾ ਹੀ ਨਹੀਂ ਇੰਨੀ ਗਰਮੀ 'ਚ ਫੇਰ ਇੱਥੇ ਆਉਣਾ ਪਿਆ।
ਤੇ ਤਾਂ ਕੀ ਆ ਪੁੱਤ, ਕੋਈ ਨਹੀਂ ਆ ਖਾਣੇ ਨੀ ਗੇ।
ਚਾਚੀ, ਚਾਚੀ, ਮੈਨੂੰ ਚੱਕਰ ਆਉਣ ਡੇ ਵੇਖ ਕੇ, ਮੈਨੂੰ ਬੁਖਾਰ ਤੇ ਨਹੀਂ ਆ?
ਹਾਂ ਪੁੱਤ। ਨਹੀਂ ਸਮਰੀਤ, ਤੇਰੇ ਨਾਲੋਂ ਵੱਧ ਤੇ ਮੈਂ ਤਪੀ ਪਈ ਆ। ਉਹ ਗਰਮੀ ਚ ਆਈ, ਤੂੰ ਵੀ ਕਿਹੜਾ ਕਿਤੇ ਟਿਕਦੀ ਆ, ਨੱਠੀ ਤੇ ਫਿਰਦੀ ਰਹਿੰਦੀ ਆ। ਜਾ ਜਾ ਕੇ ਅੰਦਰ ਲੰਮੇ ਪੈ ਆਪਣੀ ਮੰਮੀ ਲਾਗੇ।
ਲਿਆਓ ਮੈਂ ਫੜਦਾ ਡੈਡੀ ਜੀ ਪਲੇਟ।
ਮੈਂ ਬੜੇ ਆ।
ਵੇਖ ਲੋ, ਨਹੀਂ ਤੇ ਫੇਰ ਨਾ ਮੈਨੂੰ ਆਵਾਜ਼ ਦਿੰਦੇ ਰਹੋ ਵੀ ਫੇਰ ਆ ਜਾ ਗਰਮੀ 'ਚ।
ਚੱਲ ਕੋਈ ਨਹੀਂ ਪੁੱਤ, ਜੇ ਲੋੜ ਪਊਗੀ ਤੇ ਮੈਂ ਆਪੇ ਹੀ ਭਾਂਡਾ ਲੈ ਆਉਂਗਾ ਅੰਦਰੋਂ। ਹੱਥ ਧੋ ਧਾ ਕੇ ਤੇ ਖਾ ਲਓ ਤੁਸੀਂ।
ਹੈ ਡੈਡੀ ਜੀ, ਇੱਥੇ ਇੰਨਾ ਘਾਹ ਚੜ ਗਿਆ ਵਾ, ਇਹ ਵੀ ਕਿਤੇ ਹੱਥ ਮਾਰ ਲਓ ਮਾਸਾ।
ਪੁੱਤ ਮੈਂ ਅੱਗੇ ਇਹੋ ਆਖਣ ਡਿਆ ਵਾਂ ਵੀ ਅੱਗੇ ਮਨਪ੍ਰੀਤ ਜਿਹੜੀ ਆ ਉਹ ਕੋਈ ਨਾ ਕੋਈ ਹੱਥ ਮਾਰਦੀ ਰਹਿੰਦੀ ਸੀ ਤੇ ਸਫਾਈ ਰਹਿੰਦੀ ਸੀ, ਹੁਣ ਉਹ ਲੰਮੀ ਪੈ ਗਈ ਆ ਤੇ ਉਹਦਾ ਕਰਕੇ ਵੇ ਸਾਰਾ ਘਾਹ ਚੜ ਗਿਆ ਏ।
ਆਹੋ, ਉਹਦੇ ਹੱਥ ਮਾਰਦੀ ਰਹਿੰਦੀ ਸੀ ਕਿ ਉਹੀ ਕੰਮ ਕਰਦੀ ਸੀ।
ਪੁੱਤ ਤੂੰ ਕਰ ਗਈ ਆ ਗੁੱਸਾ, ਮੈਨੂੰ ਲੱਗ ਗਿਆ ਪਤਾ ਤੇਰਾ ਵੀ ਗੁੱਸਾ ਕਰ ਗਈ ਆ। ਚੱਲ ਇਹ ਆ ਵੀ ਮੇਰਾ ਤਾਂ ਮੂੰਹ ਦੇ ਵਿੱਚ ਉਹਦਾ ਨਾਂ ਆ ਜਾਂਦਾ ਵੀ ਕਿਉਂਕਿ ਉਹ ਹੱਥ ਹੁੱਥ ਮਾਰਦੀ ਰਹਿੰਦੀ, ਕੋਈ ਨਾ ਕੋਈ ਕਰਦੀ ਰਹਿੰਦੀ ਸੀ, ਉਹ ਬਹਿੰਦੀ ਨਹੀਂ ਸੀ।
ਚਲੋ ਡੈਡੀ ਜੀ, ਹੁਣ ਤੇ ਚੜ ਗਈ ਧੁੱਪ ਤੇ ਕੋਈ ਨਹੀਂ, ਮੈਂ ਸਵੇਰੇ ਕਰ ਲੂੰਗੀ। ਜੇ ਬੁੜੀਆਂ ਨੇ ਹੀ ਕੰਮ ਕਰਨਾ ਉਹਦਾ ਗੁੱਸਾ ਨਾ ਕਰਿਓ, ਹੈ ਤੇ ਇਹ ਕੰਮ ਬੰਦਿਆਂ ਦੇ ਕਰਨ ਵਾਲੇ ਆ ਕਿ ਬੁੜੀਆਂ ਨੇ ਵੀ ਬਾਹਰ ਨਿਕਲ ਨਿਕਲ ਘਾਹ ਪੁੱਟਣੇ ਆ ਹੁਣ।
ਚੱਲ ਕੋਈ ਨੀ ਪੁੱਤ, ਤੂੰ ਨਾ ਕਰੀ, ਮੈਂ ਆਪੇ ਕਰ ਲੂੰ।
ਨਹੀਂ ਵੇਖ ਲਓ ਤੇ ਮੈਂ ਕਰ ਲੂੰ ਸਵੇਰੇ।
ਕੋਈ ਨੀ, ਹੱਥ ਧੋ ਕੇ ਖਾਓ, ਖਾ ਲਓ ਹੱਥ ਧੋ ਕੇ।
ਗੱਲ ਕਰਨ ਲੱਗੇ ਨੇ ਮੈਨੂੰ ਡੈਡੀ ਨੇ ਵੇਖਣਾ ਹੁੰਦਾ ਵੀ ਮੈਂ ਕੀ ਕਹਿਣ ਡਿਆ ਤੇ ਕੀ।
ਦੱਸ, ਉਹ ਨਿਆਣੀ ਆਈ ਆ, ਆਖਣ ਡਈ ਚਾਚੀ ਮੈਨੂੰ ਵੇਖ, ਮੈਨੂੰ ਬੁਖਾਰ ਤਾਂ ਨਹੀਂ ਕਿਤੇ। ਮਾਵਾਂ ਤੇ ਚਾਚੀਆਂ ਦੇ ਵਿੱਚ ਆਹ ਫਰਕ ਹੁੰਦਾ ਵਾ। ਆਂਦੀ ਜਾ ਜਾ ਕੇ ਆਪਣੀ ਮਾਂ ਲਾਗੇ ਬਹਿ। ਜੇ ਮਾਂ ਠੀਕ ਹੁੰਦੀ ਤੇ ਮਾਂ ਨੇ ਕਈ ਵਾਰ ਧੀ ਨੂੰ ਮੱਥਾ ਵੇਖਣਾ ਸੀ ਉਹਦਾ, ਉਹਦੇ ਹੱਥ ਪੈਰ ਵੇਖਣੇ ਸੀ ਕਿਤੇ ਤੱਤੇ ਤਾਂ ਨਹੀਂ ਮੇਰੀ ਧੀ ਦੇ, ਮੇਰੀ ਧੀ ਨੂੰ ਬੁਖਾਰ ਤਾਂ ਨਹੀਂਗਾ। ਓਹੋ, ਮਾਵਾਂ ਮਾਵਾਂ ਹੀ ਹੁੰਦੀ ਆ ਬਈ, ਚਾਚੀਆਂ ਚਾਚੀਆਂ ਹੁੰਦੀਆਂ। ਕੀ ਕਰ ਲੈਣਾ, ਸੁੱਖ ਵੀ ਨਾ ਬੋਲਣ ਲੱਗੀ ਵੇਂਹਦੀ ਨਹੀਂ ਕੋਈ। ਇਹ ਆ ਵੀ ਇਹਨੂੰ ਥੋੜੀ ਸਮਝ ਚਾਹੀਦੀ ਸੁੱਖ ਨੂੰ ਵੀ, ਵੀ ਇੱਕ ਤੇ ਸਾਡੇ ਤੇ ਬਿਪਤਾ ਪਈ ਆ ਤੇ ਡੈਡੀ ਹੁਣੀ ਕਿੱਦੀ ਚਿੰਤਾ ਲੈਣ ਡੇ ਆ ਤੇ ਕੋਈ ਨਾ ਕੋਈ ਗੱਲ ਕਰ ਜਾਂਦੀ ਆ। ਹੈਂ, ਚਲੋ ਅੱਛਾ, ਰੱਬ ਜਾਣਦਾ ਕੀ ਕਰਨਾ, ਬਿਪਤਾ ਪਈ ਆ ਤੇ ਹੁਣ ਚੱਲਣੀ ਪੈਣੀ ਆ ਇਹ ਮਨਾ।
ਵੇਖ ਲੈ, ਬੁੱਢਾ ਟਲਦਾ ਨਹੀਂ ਗੱਲ ਕਰਨੋਂ ਓਦਾਂ, ਤੇ ਜੇ ਮੈਂ ਹੁਣ ਜਾ ਕੇ ਪੁੱਛਿਆ ਨਾ ਤੇ ਝੱਟ ਮੁੱਕਰ ਜਾਣਾ। ਪਰ ਆਦਤ ਤੋਂ ਇਹ ਬਹੁਤ ਮਜਬੂਰ ਵਾ ਤੇ ਕਸੂਰ ਸਾਰਾ ਮੈਨੂੰ ਬਾਪੂ ਦਾ ਲੱਗਦਾ, ਹੋਰ ਤਾਂ ਕਿਸੇ ਦਾ ਕਸੂਰ ਹੀ ਨਹੀਂ। ਕਿੱਦਾਂ ਵੇਖ ਡਿਆ ਬਾਹਰ, ਪੁੱਛਦੀ ਆ ਨਾ ਇਹਨੂੰ ਜਾ ਕੇ ਮੈਂ।
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੀ ਸਭ ਨੂੰ ਲਾ ਦਿਆ। ਇਹ ਆ ਵੀ ਮੇਰੀ ਧੀ ਨੂੰ ਠੀਕ ਕਰ ਦੇ, ਮੇਰੀ ਧੀ ਠੀਕ ਹੋ ਜੇ, ਉਹ ਤੁਰਨ ਫਿਰਨ ਲੱਗ ਪਏ ਤੇ ਮੈਨੂੰ ਇਹੋ ਜਿਹੀਆਂ ਗੱਲਾਂ ਨਾ ਸੁਣਨੀਆਂ ਮਿਲਣ।
ਡੈਡੀ ਜੀ, ਤੁਹਾਡਾ ਕੀ ਇਰਾਦਾ ਸੀ ਮੈਂ ਚਲ ਗਈ ਸੀ? ਮੈਂ ਇੱਥੇ ਖਲੋ ਕੇ ਸਾਰਾ ਕੁਝ ਸੁਣ ਡਈ ਸੀ। ਚਾਚੀਆਂ ਚਾਚੀਆਂ
ਪੁੱਤ ਉਹਨੇ ਵੇਖ ਕੁੜੀ ਨੇ ਤੈਨੂੰ ਪੁੱਛਿਆ ਨਾ ਤੇ ਤੂੰ ਉਹਨੂੰ ਉਸੇ ਵੇਲੇ ਗੱਲ ਨਾਲ ਲੈਂਦੀ ਵੀ ਚੱਲ ਪੁੱਤ ਪਹਿਲੋਂ ਆਪਾਂ ਵੇਹਨੇ ਆ, ਜੇ ਕੋਈ ਗੋਲੀ ਹੈਗੀ ਮੈਂ ਦਿੰਨੀ ਆ ਜਾਂ ਡਾਕਟਰ ਕੋਲ ਲੈ ਕੇ ਜਾਂਦੀ।
ਉਹਦੇ ਨਾਲ ਵੱਧ ਤੇ ਮੈਂ ਤਪੀ ਪਈ ਸੀ ਡੈਡੀ।
ਉਹ ਤਾਂ ਗਰਮੀ ਨਾਲ ਚਲੋ ਤਪਦੀ ਆ, ਉਹ ਤੇ ਹੁਣ ਕੁੜੀ ਉਧਰੋਂ ਆਈ ਆ ਖੇਡ ਕੇ।
ਤੂੰ ਵੀ ਗਰਮੀ ਚ ਆਈ ਖੇਡ ਕੇ।
ਆ ਤੂੰ ਉਹਨੂੰ ਕਹਿੰਦੀ ਸੀ, ਤੂੰ ਨਾਲ ਲਾਉਂਦੀ ਹੈ ਗੱਲ ਨਾਲ।
ਜੇ ਡੈਡੀ ਜੀ ਮਾਂ ਪਿਓ ਸ਼ਰੀਕੇ ਛੱਡ ਦੇਣ ਨਾ, ਤੇ ਜਿਹੜੇ ਭੈਣ ਭਰਾ ਕਦੀ ਵੀ ਵੱਖ ਨਾ ਹੋਣ। ਹੁਣ ਤੁਸੀਂ ਫਰਕ ਪਾ ਹੀ ਦਿੱਤਾ ਨਾ ਵੀ ਚਾਚੀ ਚ।
ਕਾਹਦਾ ਫਰਕ ਪਾਇਆ? ਪਾਇਆ ਤੇ ਤੂੰ ਪਾਉਣ ਡਈ ਪੁੱਤ, ਤੂੰ ਹੀ ਪਾਉਣ ਡਈ ਆਂ।
ਉਹ ਮੈਨੂੰ ਸਭ ਪਤਾ ਵਾ, ਸਾਰਾ ਕਸੂਰ ਹੀ ਮਾਂ ਪਿਓ ਦਾ ਹੁੰਦਾ। ਇੱਕੋ ਢਿੱਡੋਂ ਜੰਮ ਕੇ ਨਾ ਤੇ ਮਾਂ ਪਿਓ ਹੀ ਨਿਆਣਿਆਂ 'ਚ ਫਰਕ ਪਾਉਂਦੇ, ਇੱਕ ਨੂੰ ਜ਼ਿਆਦਾ ਛਿੰਦਾ ਰਾਹ ਲੈਣਾ, ਦੂਜੇ ਨੂੰ ਝਾੜ ਝਾੜ ਮਾਰਨਾ, ਇੱਥੋਂ ਤੇ ਅੱਡ ਹੁੰਦੇ ਸਾਰੇ।
ਨਹੀਂ ਕਿਹਨੂੰ ਦੱਸ, ਕਿਹਨੂੰ ਪਿਆਰ ਨਹੀਂ ਆਪਾਂ ਕਰਦੇ? ਹੈ
ਸੁਣ ਡਈ ਆ ਸਾਰਾ ਕੁਝ, ਮੈਂ ਸੁਣ ਲਿਆ ਡੈਡੀ ਜੀ ਸਾਰਾ ਕੁਝ। ਨਾ ਨਾ ਸੁਣਿਆ ਹੁੰਦਾ ਫਿਰ ਵੀ ਤੁਸੀਂ ਕਹਿੰਦੇ ਚੰਗੇ ਲੱਗਦੇ।
ਤੇ ਮੈਂ ਕੋਈ ਫਰਕ ਤਾਂ ਨਹੀਂ ਪਾਉਣ ਡਿਆ।
ਤੇ ਮੈਨੂੰ ਤੇ ਵੈਸੇ ਤੁਹਾਡੀ ਆਦਤ ਦਾ ਪਤਾ ਸੀ ਵੀ ਮੈਂ ਗਈ ਤਾਂ ਤੁਸੀਂ ਗੱਲ ਕਰਨੋਂ ਰਹਿਣਾ ਨਹੀਂ, ਤਾਂ ਹੀ ਮੈਂ ਇੱਥੇ ਸੁਣ ਲਿਆ ਸੀ ਸਾਰਾ ਕੁਝ ਖਲੋ ਕੇ।
ਦੱਸ, ਚੱਲ ਚੰਗਾ ਹੋ ਗਿਆ ਤੈਨੂੰ ਤਾਂ,
ਤਾੜੀ ਇੱਕ ਹੱਥ ਨਾਲ ਨਹੀਂ ਕਦੀ ਵੀ ਵੱਜਦੀ ਡੈਡੀ, ਯਾਦ ਰੱਖਿਓ।
ਤੈਨੂੰ ਤੇ ਫਿਰ ਘਰ ਤੋਂ ਹੀ ਆਦਤ ਵਾ। ਇਹ ਘਰੋਂ ਆਪਣੇ ਪੇਕਿਆਂ ਤੋਂ ਸਿੱਖ ਕੇ ਆਈ ਆ ਵੀ ਇਹ ਕੰਧੀ ਬਰੂਹੀ ਲੱਗ ਕੇ ਗੱਲਾਂ ਸੁਣਨੀਆਂ ਤੇ ਕਰਨੀਆਂ। ਆਪਣੇ ਆਪ ਦਾ ਦੋਸ਼ੀ ਨਹੀਂ ਮੰਨਣਾ ਵੀ ਮੇਰੇ ਕੋਲ ਵਾਕਈ ਕਸੂਰ ਆ ਮੇਰਾ, ਮੈਂ ਕੁੜੀ ਨੂੰ ਉਸੇ ਗੱਲ ਨਾਲ ਲਾਉਂਦੀ। ਤੇ ਵੇਖ ਕਿੱਦਾਂ ਮੈਨੂੰ ਮੁੜ ਕੇ ਦੱਸਣ ਆਈ ਆ। ਇਹਨੂੰ ਥੋੜਾ ਜਿਹਾ ਪਤਾ ਚਾਹੀਦਾ, ਬੰਦਾ ਪੁੱਛਣਾ ਚਾਹੀਦਾ ਵੀ ਤੇਰਾ ਵੀ ਮੰਮੀ ਕੁਛ ਲੱਗਦਾ, ਤੂੰ ਮੈਨੂੰ ਆਣ ਕੇ ਮੁੜ ਕੇ ਡਹਿ ਪਈਆਂ ਗੱਲਾਂ ਮੁੜ ਕੇ ਆਣ ਕੇ ਦੱਸਣ। ਮੁੜ ਕੇ ਮੈਂ ਘਰ ਹੀ ਆਉਣਾ ਸੀ, ਮੈਨੂੰ ਉੱਥੇ ਦੱਸਦੀ ਜਿਹੜੀ ਗੱਲ ਦੱਸਣੀ। ਹੋ ਹੋ ਐਨੀ ਅਕਲ ਹੀ ਉਹ ਇਹਨੂੰ।
ਮਨਜੋਤ ਆਖਣ ਡਿਆ ਸੀ ਮੰਮੀ ਰਹਿਣ ਦੋ ਪੱਟੀ, ਪਰ ਮੈਨੂੰ ਲੱਗਣ ਡਿਆ ਜਿੱਦਾਂ ਜ਼ਖਮ ਠੀਕ ਵਾ ਥੋੜਾ ਜਿਹਾ। ਨਾ ਉਹ ਤੇ ਬੀਟਾਡੀਨ ਜੀ ਲਾ ਕੇ ਨਾ ਉਹਦੇ ਨਾਲ ਜਰਾ ਕੁ ਖੁੱਲਾ ਜ਼ਖਮ ਰੱਖਣਾ ਜਿਹੜਾ ਉਹ ਚੰਗਾ ਵਾ। ਹਾਏ ਕੀ ਕਮਲ ਪਾਤਾ ਰੱਬ ਨੇ, ਕੀ ਕਰਨਾ ਈ ਓ, ਬੜਾ ਔਖਾ ਵਾ ਕੰਮ। ਹਾਂ ਪੁੱਤ ਤੂੰ ਕੀ ਆਨੀ ਆ?
ਮੰਮਾ, ਮੰਮਾ ਉੱਠੋ, ਮੈਨੂੰ ਦਵਾਈ ਖਵਾਓ।
ਕੀ ਹੋਇਆ ਵਾ?
ਮੰਮਾ ਨੂੰ ਕਹੋ।
ਕੀ ਹੋਇਆ ਤੈਨੂੰ? ਦਵਾਈ ਕਾਹਦੀ ਖਾਣੀ ਪੁੱਤ?
ਮੈਨੂੰ ਬੁਖਾਰ ਲੱਗਣ ਡਿਆ, ਚੱਕਰ ਆਉਣ ਡਿਆ।
ਤੇ ਤੂੰ ਚਾਚੀ ਕੋਲ ਦਵਾਈ ਖਾ ਲੈ ਪੁੱਤ ਜਾ ਕੇ।
ਚਾਚੀ ਕਹਿੰਦੇ ਮੈਂ ਤੇਰੇ ਤੋਂ ਜ਼ਿਆਦਾ ਤੇ ਮੈਨੂੰ ਬੁਖਾਰ ਆ।
ਉਹਨੂੰ ਤੇ ਚੜਿਆ ਹੀ ਰਹਿਣਾ ਪੁੱਤ, ਉਹਨੂੰ ਤੇ ਠੰਡੇ ਪਿੰਡੇ ਹੀ ਬੁਖਾਰ ਚੜਿਆ ਰਹਿਣਾ, ਉਹਦੀ ਕਿਹੜੀ ਗੱਲ ਵਾ। ਪੁੱਤ ਮੰਮਾ ਜਦੋਂ ਠੀਕ ਹੁੰਦੀ ਕਿੰਨਾ ਤੈਨੂੰ ਪਿਆਰ ਕਰਦੀ ਸੀ, ਤੂੰ ਮਾਸਾ ਕੁ ਵੀ ਹਾਏ ਕਹਿੰਦੀ ਸੀ ਤੇ ਕਿੰਨਾ ਉਹ ਦੋ ਦੋ ਵਾਰ ਹਾਏ ਕਰਦੀ ਸੀ ਉਸੇ ਵੇਲੇ। ਸਮਰੀਤ ਕੀ ਖਾਣਾ ਵਾ, ਕੀ ਕਰਨਾ ਵਾ। ਪੁੱਤ ਜੇ ਮੰਮਾ ਉੱਠਣ ਜੋਗੀ ਹੁੰਦੀ ਤੇ ਤੈਨੂੰ ਆਵਾਜ਼ ਮਾਰਨ ਦੀ ਲੋੜ ਹੀ ਨਹੀਂ ਸੀ ਪੈਣੀ। ਹੈਂ ਕੀ ਕਰੀਏ ਹੁਣ ਆਪਾਂ, ਅਸੀਂ ਤੇ ਆਪ ਪਰੇਸ਼ਾਨ ਹੋ ਗਏ ਆ। ਆਵੇ ਹੁਣ ਜ਼ਖਮ ਥੋੜਾ ਜਿਹਾ ਹੀ ਰਹਿ ਗਿਆ ਵਾ, ਆਵੇ ਸੁੱਕ ਗਿਆ ਜ਼ਖਮ ਹੁਣ। ਮੈਂ ਕਿਹਾ ਇੱਥੇ ਬੀਟਾਡੀਨ ਲਾ ਕੇ ਨਾ ਤੇ ਖੁੱਲਾ ਰਹਿਣ ਦੇਣਾ ਵਾ, ਠੀਕ ਆ। ਹੁਣ ਤੂੰ ਏਦਾਂ ਰੋਇਆ ਨਾ ਕਰ, ਜ਼ਿਆਦਾ ਹੇਕਾ ਨਾ ਲਾਇਆ ਕਰ ਪੁੱਤ, ਛੇਤੀ ਠੀਕ ਹੋ ਜਾਣਾ ਮੰਮਾ ਨੇ, ਚੰਗਾ।
ਮੰਮਾ ਕੋਈ ਦਵਾਈ ਖਵਾਏ।
ਪੁੱਤ ਜੇ ਮੰਮਾ ਦਵਾਈ ਖਾ ਲੈਣ ਜੋਗੀ ਹੁੰਦੀ ਤੇ ਮੈਂ ਤੈਨੂੰ ਕਿਹਾ ਨਾ ਅੱਗੇ ਵੀ ਤੇ ਉਹਨੇ ਤੇ ਉੱਠ ਜਾਣਾ ਸੀ ਉਸੇ ਵੇਲੇ ਹੀ। ਚੱਲ ਤੈਨੂੰ ਮੈਂ ਦਵਾਈ ਦਵਾਂ ਨਾਲੇ ਖਾਣ ਨੂੰ, ਤੇ ਨਾਲੇ ਮੈਨੂੰ ਦੱਸ ਖਾਣਾ ਕੀ ਆ, ਖਿਚੜੀ ਖਾਣੀ ਕੀ ਖਾਣਾ, ਮੈਂ ਤੈਨੂੰ ਬਣਾ ਕੇ ਦਵਾਂ।
ਮੈਂ ਨੀ ਕੱਖ ਵੀ ਖਾਣਾ।
ਏਦਾਂ ਕਿੱਦਾਂ ਫਿਰ ਸਰਨਾ, ਦਵਾਈ ਤੇ ਖਾਈ ਦੀ ਨਹੀਂ ਆ ਕੁਛ ਖਾਧੇ ਤੋਂ ਬਗੈਰ। ਹੈਂ ਨਹੀਂ ਤਾਂ ਲੰਮੀ ਪੈ ਜਾ ਤੂੰ, ਮੈਂ ਮਾਸਾ ਖਿਚੜੀ ਬਣਾਉਣੀ ਆ, ਖਿਚੜੀ ਖਾ ਕੇ ਫੇਰ ਦਵਾਈ ਖਾਵੀਂ, ਠੀਕ ਆ। ਆਹੋ ਇੱਥੇ ਮੈਂ ਤੇਰੇ ਪਾਪਾ ਨੂੰ ਘਲਾਉਣੀ ਮੰਮਾ ਲਾਗੇ, ਚੰਗਾ। ਹੁਣ ਨਾ ਪੱਟੀ ਲਾਤੀ, ਹੁਣ ਕਿਤੇ ਇੱਥੇ ਨਾ ਹੱਥ ਹੁੱਥ ਮਾਰਦੀ ਸਿਰ ਤੇ, ਚੰਗਾ। ਆਹੋ ਉਹ ਵੇਖ ਲਾ ਮੁੰਡੇ ਦੇ ਚਾਲੇ, ਜੂੜਾ ਕਰਾ ਕੇ ਆਇਆ ਕੰਜਰਾ, ਹੁਣ ਮਾਂ ਨੇ ਕਰਤਾ ਜੂੜਾ ਤੇਰਾ ਉਸੇ ਵੇਲੇ ਹੀ।
ਆਹ ਵੇਖੋ, ਇਵੇਂ ਦੇ ਹੁੰਦੇ ਆ, ਗ੍ਰੀਨ ਗ੍ਰੀਨ ਨਾ ਛੋਟੇ ਛੋਟੇ ਲੱਗੇ ਆ ਜੇ। ਇਹਨਾਂ ਨੇ ਬਾਅਦ ਚ ਪੁੱਤ ਪੱਕ ਜਾਣਾ, ਫਿਰ ਜਦੋਂ ਪੱਕਣਗੇ ਨਾ ਫਿਰ ਖਾਣ ਵਾਲੇ ਹੋਣੇ ਆ। ਰਾਤ ਨਾ ਡਿੱਗ ਗਿਆ ਸੀ ਬੜੀ। ਆਵੇ ਇਦਾਂ ਦੇ ਨਾ ਗ੍ਰੀਨ ਗ੍ਰੀਨ ਹੋਣੇ ਆ, ਇਦਾਂ ਦੇ ਛੋਟੇ ਛੋਟੇ ਇਦਾਂ ਦੇ ਨਾ। ਫਿਰ ਇਹਨਾਂ ਨੇ ਵੱਡੇ ਹੋ ਜਾਣਾ ਵਾ ਥੋੜੇ ਜਿਹੇ, ਫਿਰ ਇਹਨਾਂ ਨੇ ਪੱਕਣਾ ਤੇ ਇਹਨਾਂ ਦਾ ਰੰਗ ਚੇਂਜ ਹੋ ਜਾਣਾ, ਜਾਮਨੀ ਜਿਹਾ ਹੋ ਜਾਣਾ ਵਾ ਇਹਨਾਂ ਦਾ ਰੰਗ ਚੇਂਜ।
ਭਾਬੀ ਕਿਹਨਾਂ ਸਿਰ ਫੜਾਈ ਜਾਂਦੀ ਹੈ?
ਇਹ ਬਹੂ ਮੇਰੇ ਫੋਰਨ ਤੋਂ ਫਰੈਂਡ ਆ, ਪਹਿਲਾਂ ਚੱਲ ਗਈ ਸੀ ਬੱਚੇ ਲੈ ਕੇ ਤੇ ਹੁਣ ਆਂਦੀ ਉਹਨਾਂ ਨੂੰ ਇੱਥੇ ਦੇ ਕਲਚਰ ਬਾਰੇ ਦੱਸੋ, ਇੱਥੋਂ ਦੇ ਫਰੂਟ ਬਾਰੇ ਦੱਸੋ। ਹੁਣ ਜਾਮਨੂੰ ਨਹੀਂ ਨਾ ਮਿਲਦੇ ਬਾਹਰੋਂ, ਬਾਕੀ ਤੇ ਚੱਲ ਮਿਲ ਜਾਂਦੀਆਂ ਵਾ, ਬੇਰੀਆਂ ਬੂਰੀਆਂ ਮਿਲਦੀਆਂ ਉੱਥੇ, ਸਟ੍ਰਾਬੇਰੀ ਮਿਲ ਗਈਆਂ, ਬਲੂਬੇਰੀ ਮਿਲ ਗਈਆਂ। ਇਹਨਾਂ ਨੇ ਪੁੱਤ ਬਾਅਦ ਚ ਡਾਰਕ ਪਰਪਲ ਹੋ ਜਾਣਾ, ਫਿਰ ਖਾਣ ਵਾਲੇ ਹੋਣੇ ਆ। ਹੋਰ ਹਾਂ ਠੀਕ ਆ, ਤੁਸੀਂ ਸੁਣਾਓ? ਬਸ ਵਧੀਆ। ਹਾਂ ਚਲ ਠੀਕ ਆ। ਹਾਂ ਮੇਰਾ ਫੋਨ ਆਉਣ ਡਿਆ ਵਿੱਚ, ਫਿਰ ਕਰਦੇ ਗੱਲ। ਓਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਧਰ ਇੱਧਰ ਇੰਨੀ ਧੁੱਪੇ ਆਏ ਜੇ ਤੇ ਮੈਨੂੰ ਉੱਥੇ ਆਵਾਜ਼ ਮਾਰ ਲੈਣੀ ਸੀ।
ਨਹੀਂ, ਮੈਂ ਚੱਲ ਸ਼ਾਮ ਆ ਤੇ ਉੱਥੇ ਜਾਂਦੀ ਮੈਂ ਵੀ, ਤੇ ਤੁਸੀਂ ਫੋਨ ਤੇ ਗੱਲ ਕਰਨ ਡੇ ਸੀ।
ਫੋਨ ਤੇ ਕੀ ਗੱਲ ਕਰਨੀ ਸੀ, ਇਹ ਮੇਰੀ ਫਰੈਂਡ ਦਾ ਫੋਨ ਆਉਣ ਡਿਆ ਸੀ ਅਮਰੀਕਾ ਤੋਂ। ਉਹ ਕਹਿਣ ਡਈ ਕਿ ਮੇਰੇ ਬੱਚਿਆਂ ਨੂੰ ਦਿਖਾਓ ਆ ਜਾਮਨੂਆਂ ਬਾਰੇ, ਤੇ ਉਹ ਘਰੇ ਆਇਆ ਫੋਨ ਤੇ।
ਅੱਛਾ। ਹੂੰ।
ਜਾਮਨ ਤੈਨੂੰ ਪਤਾ ਸਾਡੇ ਘਰ ਵੀ ਹੈਗਾ ਵਾ।
ਆਹੋ।
ਤੇ ਉਹ ਮਾਤਾ ਦਾ ਏਡਾ ਮੂੰਹ ਬਣਿਆ ਸੀ ਕਿ ਕਿਹਨੂੰ ਫੁੱਕੀ ਦਾ ਫੋਨ ਆਈ ਜਾਂਦਾ ਵਾ।
ਹੂੰ।
ਮੈਂ ਫਿਰ ਇੱਧਰ ਨੂੰ ਆ ਗਈ, ਤੈਨੂੰ ਪਤਾ ਤਾਂ ਹੈਗਾ ਅੜੀਏ।
ਜਿਹੜੀ ਇਹ ਘਰ ਘਰ ਇਹੋ ਹੀ ਪੰਗੇ ਆ, ਤੇਰਾ ਤੇ ਫਿਰ ਵੀ ਇੰਨਾ ਕੁ ਆ, ਸਾਡੇ ਘਰ ਵੇਖ ਲਾ ਹੁਣ ਕਿੰਨੀ ਕਲਾ ਪਈ ਆ।
ਨੀ ਮਾਈ ਸਾਡੀ ਵੀ ਜਦੋਂ ਮੇਰੇ ਆਂਦੇ ਆਉਂਦੇ ਨਾ ਫੋਨ ਉਦੋਂ ਹੀ ਕਰਦੀ ਆ, ਤੇ ਜਦੋਂ ਕੁੜੀ ਦਾ ਆ ਜਾਂਦਾ ਭਾਵੇਂ ਮੇਰੇ ਫੋਨ ਤੇ ਆਵੇ ਨਾ, ਫਿਰ ਬੜੀ ਹੁੱਬ ਹੁੱਬ ਕੇ ਗੱਲਾਂ ਕਰੂਗੀ, ਫਿਰ ਤੇ ਫੁੱਲੀ ਨਹੀਂ ਸਮਾਉਂਦੀ। ਤੇ ਮੇਰੀ ਧੀ ਦਾ ਫੋਨ ਆਇਆ, ਫੇਰ ਭਾਵੇਂ 4 ਘੰਟੇ ਫੋਨ ਤੇ ਲੱਗੀ ਰਵੇ, ਕੋਈ ਕੰਮ ਦਾ ਚੇਤਾ ਨਹੀਂ ਹੁੰਦਾ। ਫੇਰ ਨਾ ਸਾਨੂੰ ਹੀ ਕੰਮ ਕਹਿੰਦੀ ਹੈ, ਫੇਰ ਤੇ ਕੰਮ ਦੇ ਚੇਤੇ ਹੀ ਭੁੱਲ ਜਾਂਦੇ ਆ। ਤੇ
ਅੜੀਏ ਸਾਡੇ ਘਰ ਤੇ ਆਪ ਲੜਾਈ ਪਈ ਆ ਕੱਲ ਪਰਸੋਂ ਦੀ।
ਕਿਉਂ, ਕੀ ਹੋ ਗਿਆ ਹੁਣ?
ਮੇਰੀ ਨਾ ਭੈਣ ਦਾ ਵਿਆਹ ਆ ਗਿਆ ਈ ਓ, ਤੇ ਅਸੀਂ ਚੱਲ ਦੋਵਾਂ ਜੀਆਂ ਨੇ ਸਲਾਹ ਕੀਤੀ ਵੀ ਉਹਨੂੰ ਕੋਈ ਚੀਜ਼ ਦੇ ਦਈਏ, ਜੇ ਕੱਲ ਅੱਜ ਤੋਂ ਦੇਵਾਂਗੇ ਤੁਹਾਨੂੰ ਕੱਲ ਨੂੰ ਮਿਲੇਗੀ ਹਨਾ।
ਅੱਛਾ। ਆਓਗੇ।
ਤੇ ਅਸੀਂ ਕਿਹਾ ਵੀ ਚੱਲ ਅਸੀਂ ਏਸੀ ਦੇ ਦਿੰਦੇ ਹਾਂ ਨਾ, ਗਰਮੀ ਇੰਨੀ ਆ, ਤੇ ਨਾਲੇ ਹੁਣ ਸਾਰਿਆਂ ਨੇ ਕੋਈ ਨਾ ਕੋਈ ਦੇਣਾ ਵਾ, ਤੇ ਅਸੀਂ ਵੀ ਦੇ ਦਾਂਗੇ ਹਨਾ, ਭੈਣ ਵਾ।
ਆਹੋ ਬਣਦਾ ਹੀ ਆ ਕਿ ਤੂੰ ਵੀ ਭੈਣ ਵਾ।
ਤੇ ਅਸੀਂ ਮੇਰੇ ਸ਼ਰੀਕੇ 'ਚ ਹੋਏ ਤਾਂ ਹੋਰ ਗੱਲ ਆ, ਹੈ ਵੀ ਮੇਰੀ ਸੱਕੀ ਭੈਣ ਦਾ ਵਿਆਹ ਵਾ। ਤੇ ਅਸੀਂ ਚੱਲ ਸਲਾਹ ਕੀਤੀ ਤੇ ਅਸੀਂ ਕਿਹਾ ਚੱਲ ਦੇ ਦਿੰਦੇ ਹਾਂ।
ਹਾਂ ਤੇ ਉਹ ਤੇ ਨਾਲੇ ਦਿੱਤਾ ਇਹ ਆਉਂਦਾ ਵਾ ਵਾਪਸ।
ਆਹੋ ਉਹੀ ਨਾ, ਅਸੀਂ ਕਿਹਾ ਚੱਲ ਅੱਜ ਦੇਵਾਂਗੇ ਤੇ ਕੱਲ ਆਊਗਾ ਹਨਾ। ਤੇ ਅਸੀਂ ਚੱਲ ਗਏ ਮਾਈ ਨੂੰ ਪੁੱਛਣ, ਤੇ ਮਾਤਾ ਆਂਦੀ ਵੀ ਨਹੀਂ ਤੁਸੀਂ 10,000 ਰੁਪਈਆ ਲਓ ਤੇ ਕੁਛ ਨੀ, ਵਿਆਹ ਵੇਖੋ ਜੋ ਮਰਜ਼ੀ ਕਰੋ ਮੇਰੇ ਵੱਲੋਂ।
ਹਾਂ ਤੇ 10,000 ਨਾਲ ਕੀ?
10,000 ਤੂੰ ਆਪ ਸਿਆਣੀ ਦੱਸ, 10,000 ਨਾਲ ਕੀ ਹੋਣਾ, ਉੱਥੇ ਕੀ ਦੇਵਾਂਗੇ ਜਾਂ ਸਲਾਮੀਆਂ ਕੀ ਦੇਵਾਂਗੇ, ਕੀ ਕੀ ਕਰਾਂਗੇ 10,000 ਨਾਲ।
ਨਹੀਂ ਉਹ ਤੇ ਫਿਰ ਗਲਤ ਗੱਲ ਵਾ ਨਾ, 10,000 ਦਾ ਤੇ ਅੱਜ ਕੱਲ ਕੁਛ ਵੀ ਨਹੀਂ ਹੁੰਦਾ। 10,000 ਤੇ ਇੱਥੇ ਚੱਲ ਜਾ ਬਟਾਲੇ ਤੱਕ ਤੇ ਓਦਾਂ ਖਰਚੇ ਜਾਂਦੇ ਆ।
ਤੇ ਹੋਰ ਕੀ, ਨਾ ਕੋਈ ਕੱਪੜਾ ਬਣਾਇਆ ਫਿਰ ਨਾ ਅਜੇ ਕੁਝ। 10,000 ਤੂੰ ਆਪ ਸਿਆਣੀ ਆ, ਮਸਾਂ ਕੱਪੜੇ ਹੀ ਬਣਨੇ ਆ, ਕੱਪੜੇ ਵੀ ਸਾਰੇ ਕਿੱਥੋਂ ਬਣਨੇ ਆ ਹੁਣ। ਵਿਆਹ ਤੈਨੂੰ ਪਤਾ ਵਾ ਹੁਣ ਤੇ ਵਿਆਹ ਹੀ ਬੜੇ ਲੰਮੇ ਲੋਕੀ ਕਰ ਦਿੰਦੇ, ਚਾਰ ਚਾਰ ਪੰਜ ਪੰਜ ਦਿਨ ਦਾ।
ਆਹੋ ਨਾਲੇ ਫਿਰ ਘਰ ਦਾ ਵਿਆਹ ਹੋਵੇ ਤੇ ਫਿਰ ਲੀੜਾ ਲੱਤਾ ਤੇ ਫਿਰ।
ਆਹੋ ਤੇ ਆਪਣੀ ਧੀ ਦਾ ਬੜਾ ਇਹਨੂੰ ਦੁੱਖ ਆਉਂਦਾ ਵੇਖ ਲਾ, ਅਜੇ ਸੁਮਨ ਦੀ ਦਰਾਣੀ ਨੂੰ ਸੱਟ ਲੱਗੀ ਆ ਨਾ, ਤੇ ਉਹਨੇ ਫੋਨ ਕੀਤਾ ਪ੍ਰਾਹੁਣੇ ਨੇ ਤੇ ਭੱਜੀ ਗਈ 50,000 ਰੁਪਈਆ ਲੈ ਕੇ, ਕਿਤੇ ਪੈਰੀ ਜੁੱਤੀ ਵੀ ਨੀ ਪਾਈ।
ਹਾਂ ਤੇ ਹੁਣ ਹੈ ਨੀ ਕੀ ਘਰ?
ਧੁੱਪੇ ਗਰਮੀ 'ਚ ਭੱਜੀ ਗਈ, ਕਿੱਥੋਂ ਘਰ ਹੈਗੀ ਆ, ਪੈਸੇ ਲੈ ਕੇ ਗਈ। ਜੇ ਮੈਂ ਪੈਸੇ ਵੱਲੋਂ ਕਹਿ ਤਾ ਵਾ ਤੇ ਮੈਨੂੰ ਆਂਦੀ 10,000 ਨਾਲ ਬਸ ਵਿਆਹ ਵੇਖੋ।
ਹਾਂ ਅੱਛਾ ਤੇ ਉਹਨਾਂ ਮੇਰੀ 50,000 ਕਿੱਥੋਂ ਆ ਗਿਆ ਫਿਰ?
ਉਹੀ ਤੇ ਗੱਲ ਮੈਂ ਕਹਿਣ ਡਈ ਆ ਵੀ ਤੇਰੀ ਗੱਲ ਸੱਚੀ ਆ ਵੀ ਧੀਆਂ ਦੇ ਦੁੱਖ ਲੱਭਦੇ, ਨੂੰਹਾਂ ਥੋੜੀ ਲੱਭਦੇ ਆ।
ਇਦਾਂ ਹੀ ਕਰਦੀਆਂ ਵਾ, ਸਾਡੀ ਵੀ ਇਦਾਂ ਹੀ ਕਰਦੀ ਆ। ਕੁੜੀ ਵਾਰੀ ਆਂਦੀ ਉਹ ਵੀ ਕੁੜੀ ਦਾ ਘਰ ਭਰੀ ਜਾਵਾਂ ਭਰੀ ਜਾਵਾਂ, ਤੇ ਇਹਨਾਂ ਨੂੰ ਕੋਈ ਨਹੀਂ, ਇਹਨਾਂ ਦਾ ਚੱਲੀ ਜਾਂਦਾ ਰੋਟੀ ਪਾਣੀ।
ਇੱਧਰ ਆ, ਮੇਰੀ ਗੱਲ ਸੁਣ। ਆ ਤਾਈ ਮੰਮਾ ਨੂੰ ਆਵਾਜ਼ ਮਾਰੋ। ਗੁਰਵਰ, ਇੱਧਰ ਆ, ਤਾਈ ਮੰਮਾ ਨੂੰ ਪੁੱਛੋ ਕੀ ਹੋਇਆ ਵਾ। ਪੁੱਛੋ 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 ਮੇਰਾ ਪੁੱਤ। ਕਹਿ ਬਾਬਾ ਜੀ ਮੰਮਾ, ਤਾਈ ਮੰਮਾ ਨੂੰ ਠੀਕ ਕਰ ਦੋ ਛੇਤੀ ਛੇਤੀ। ਕਹਿ ਕਹਿ ਮੇਰਾ ਪੁੱਤ ਰਾਜਾ ਜਿਹਾ, ਮੇਰਾ ਸੋਹਣਾ ਜਿਹਾ ਕਾਕਾ। ਕਹਿ ਦੋ, ਪੁੱਛੋ, ਕਹਿ ਤਾਈ ਮੰਮਾ ਕੀ ਹੋਇਆ ਜੀ? ਇੱਥੇ ਬਹਿ ਕੇ ਪੁੱਛੋ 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 ਪੁੱਛੋ। ਹਾਏ ਬੱਬਾ, ਹਾਏ ਬੱਬਾ, ਤਾਈ ਦਾ ਪੁੱਤੂ ਆ ਸੋਹਣਾ ਜਿਹਾ ਕਾਕਾ। ਬਾਬਾ ਜੀ ਛੇਤੀ ਛੇਤੀ ਆ ਬੱਚਿਆਂ ਦੇ ਕਰਮਾਂ ਨੂੰ ਆਰਾਮ ਦੇ ਦਿਓ, ਕਿਰਪਾ ਕਰ ਦਿਓ ਮਹਾਰਾਜ।
ਲੈ ਨੀ ਭੈਣਾ, ਮੰਮੀ ਦਾ ਫੋਨ ਵੀ ਆ ਗਿਆ ਈ।
ਲੈ।
ਹੈਲੋ, ਹਾਂਜੀ ਆ ਗਈ ਆ ਗਈ ਬਸ ਮੈਂ। ਨਹੀਂ ਇੱਥੇ ਆ ਮੈਂ ਤਾਂ ਦੀਦੀ ਲਾਗੇ ਖਲੋਤੀ ਹਾਂ। ਹਾਂਜੀ ਕੁਲਜੀਤ ਦੀ ਲਾਗੇ ਆ ਗਈ, ਬਸ ਆ ਗਈ। ਚੱਲ ਨੀ ਚੰਗਾ ਭੈਣਾ, ਮੈਂ ਜਾਨੀ ਆ।
ਕੀ ਹੋ ਗਿਆ?
ਮਾਤਾ ਆ ਗਈ ਲੱਗਦਾ।
ਹਾਂ ਹਾਏ, ਭਾਵੇਂ ਆਖੇ ਤੈਨੂੰ ਕੁਝ ਗਈ
ਆ ਤੇ ਮੈਨੂੰ ਫੋਨ ਕਰਤਾ, ਮੇਰੇ ਫੋਨ ਕਰਨ ਤੋਂ ਪਹਿਲਾਂ ਉਹਨੇ ਸੁਮਨ ਨੂੰ ਫੋਨ ਕਰਤਾ ਹੋਣਾ ਈ। ਚੱਲ ਚੰਗਾ, ਮੈਂ ਜਾਨੀ
ਚੱਲ ਜਾ ਭੈਣੇ, ਇਹ ਨਾ ਹੋਏ ਤੇਰੀ ਸ਼ਾਮ ਤਾਂ ਲੈ ਆਵੇ। ਮਾਈਆਂ ਦਾ ਤੇ ਘਰ ਘਰ ਹੀ ਇਹੋ ਹਾਲ ਵਾ।
ਦੀਦੀ ਆ ਜਾਓ ਤੁਸੀਂ ਵੀ, ਤੁਸੀਂ ਨੀ ਜਾਣਾ ਘਰ?
ਨਹੀਂ ਨਹੀਂ, ਮੈਂ ਵੀ ਜਾਣਾ ਵਾ। ਉਹ ਮੈਂ ਨਾ ਮੈਸੇਜ ਆ ਗਿਆ, ਮੈਂ ਆਨਲਾਈਨ ਸਮਾਨ ਮੰਗਾਇਆ ਸੀ ਤੇ ਉਹ ਵੇਖਣ ਡੈ ਪਈ ਹਾਂ।
ਅੱਛਾ ਅੱਛਾ, ਅਸੀਂ ਵੇਖ ਲਾ ਦਰਾਣੀ ਜਠਾਣੀ ਇਕੱਠੀਆਂ ਖਲੋਤੀਆਂ ਨਾ ਕਿਤੇ ਘੜੀ ਤੇ ਉਹ ਜਦੋਂ ਉਹ ਸ਼ਾਮਾਂ ਨੂੰ ਬੈਠੀ ਆ ਨਾ, ਸਾਡਾ ਉਹਨਾਂ ਨੇ ਉਹਦਾ ਹੀ ਗੁੱਡਾ ਬੰਨ ਦੇਣਾ ਵੇਖੀ।
ਉਹ ਤੇ ਫਿਰ ਉਹ ਤੇ ਫਿਰ ਸਾਡੀ ਨੇਰੀ ਤੇ ਲਿਆਉਣੀ ਉਹਨਾਂ ਨੇ ਤੇ ਹੋਰ ਉਹਨਾਂ ਨੂੰ ਕਿਹੜੇ ਭੈਣੇ ਕੰਮ ਵਾ।
ਆਹੋ।